ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਰਾਜ ਸਿੰਘ, ਪਿੰਡ ਝਬਾਲ ਤੋਂ ਜੀ। ਆਪ ਸਭ ਜੀ ਨੂੰ ਪਤਾ ਜੀ, ਜਿਵੇਂ ਜਿਮਨੀ ਚੋਣ ਤਰਨਤਾਰਨ ਦੀ ਇਸ ਵੇਲੇ ਚੱਲ ਰਹੀ ਹੈ ਜੀ, ਤੇ ਉਹ ਇਲੈਕਸ਼ਨ ਕੱਲੀ ਇੱਕ ਹਲਕੇ ਦੀ ਚੋਣ ਨਹੀਂ ਜੀ, ਇਹ ਹਰ ਇੱਕ ਪੰਜਾਬੀ ਦੀ ਉਹ ਜੰਗ ਆ ਜਿਹੜੀ ਜ਼ੁਲਮ ਦੇ ਵਿਰੁੱਧ ਆ। ਔਰ ਜੋ ਆਮ ਆਦਮੀ ਪਾਰਟੀ ਨੇ ਚਾਰ ਸਾਲ ਚ ਪੰਜਾਬ ਦਾ ਘਾਣ ਕੀਤਾ, ਅੱਜ ਮੌਕਾ ਜ਼ਰੂਰ ਸਤਾਈ ਤੋਂ ਪਹਿਲਾਂ ਤਰਨਤਾਰਨ ਚ ਆ ਗਿਆ ਔਰ ਇਹ ਤਰਨਤਾਰਨ ਵਾਲੇ ਲੋਕਾਂ ਨੇ ਕੁੱਲ ਪੰਜਾਬ ਚ ਸੁਨੇਹਾ ਪਹੁੰਚਾਉਣਾ ਕਿ ਸਤਾਈ ਚ ਇਹਨਾਂ ਦੇ ਨਾਲ ਕੀ ਕਰਨੀ ਜੀ। ਪੰਜਾਬ 'ਚ ਰਹਿੰਦਾ ਹਰ ਇੱਕ ਬੰਦਾ ਆਪਣੇ ਆਪ ਨੂੰ ਪੰਥਕ ਕਹਿ ਸਕਦਾ, ਪਰ ਇਹ ਲੋਕਾਂ ਨੇ ਦੱਸਣਾ ਕਿ ਅਸਲ ਪੰਥਕ ਔਰ ਅਸਲ ਪੰਥ ਦੇ ਨਾਲ ਖੜਨ ਵਾਲਾ ਕੌਣ ਆ। ਬਾਕੀ ਜਿਹੜੀ ਗੱਲ ਆ ਜੀ, ਇੱਥੇ ਸਾਡੀ ਜਿਹੜੀ ਜੰਗ ਆ, ਬਤੌਰ ਜੇ ਤੁਸੀਂ ਮੈਨੂੰ ਪੁੱਛੋ, ਜਦੋਂ ਆਪਾਂ ਇੱਕ ਕਿਸੇ ਘੋੜੇ ਤੇ ਦਾਅ ਲਾਇਆ ਹੋਵੇ, ਉਹਨੂੰ ਆਪਾਂ ਕਿਸੇ ਸੱਜਣ ਤੇ ਆਸ ਰੱਖੀ ਹੋਵੇ, ਜਾਂ ਜਿਹੜਾ ਬੰਦਾ ਪਰਿਵਾਰ ਦਾ ਉਹ ਜੀ ਹੋਵੇ ਜਿਹਨੂੰ ਤੀਹ ਸਾਲ ਪਰਿਵਾਰ ਨੇ ਅਕਾਲੀ ਦਲ ਦੇ ਨੇ ਪਿਆਰ ਦਿੱਤਾ ਹੋਵੇ, ਅਹੁਦੇ ਦਿੱਤੇ ਹੋਣ, ਮੌਕਾ ਦਿੱਤਾ ਹੋਵੇ, ਤਾਕਤ ਦਿੱਤੀ ਹੋਵੇ, ਔਰ ਉਹ ਮੌਕੇ ਤੇ ਆ ਕੇ ਆਪਣੀ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਇਕੱਲੀ ਪਾਰਟੀ ਦੇ ਨਹੀਂ, ਹਰ ਉਸ ਸੱਜਣ ਦੇ, ਹਰ ਉਸ ਪਰਿਵਾਰ ਦੇ, ਹਰ ਉਸ ਸਾਥੀ ਦੇ, ਜਿਹੜੇ ਜਿਹੜੇ ਸਾਥੀਆਂ ਨੇ ਰਲ ਕੇ ਉਹਨਾਂ ਨੂੰ ਤੀਹ ਸਾਲ ਤਾਕਤ 'ਚ ਲਿਆਉਣ ਲਈ ਯਤਨ ਕੀਤਾ, ਹਰ ਉਸ ਬੰਦੇ ਨਾਲ ਜਿਹੜਾ ਐਡਾ ਵੱਡਾ ਵਿਸ਼ਵਾਸਘਾਤ ਕੀਤਾ, ਸਾਡੀ ਲੜਾਈ ਉਸ ਵਿਸ਼ਵਾਸਘਾਤ ਦੇ ਵਿਰੁੱਧ ਆ। ਅਸੀਂ ਇਹ ਦੱਸ ਦਿਆਂਗੇ ਕਿ ਜਿਹੜੇ ਮੌਕਾ ਵੇਖ ਕੇ ਆਪਣਾ ਉੱਲੂ ਸਿੱਧਾ ਕਰਨ ਲਈ ਅੱਜ ਇੱਧਰ ਉੱਧਰ ਛਾਲਾਂ ਮਾਰ ਗਿਆ, ਕਿ ਉਹਨਾਂ ਨੂੰ ਮਹਿਸੂਸ ਹੋਊਗਾ ਕਿ ਆਪਣਾ ਘਰ ਛੱਡ ਕੇ ਗਲਤੀ ਕੀਤੀ ਆ। ਬਾਕੀ ਪੰਥ ਤੇ ਅਕਾਲੀ ਦਲ ਅੱਜ ਵੀ ਉੱਥੇ ਹੀ ਖੜਾ ਜੀ, ਬੰਦੇ ਆਉਂਦੇ ਜਾਂਦੇ ਰਹਿੰਦੇ, ਕੋਈ ਫਰਕ ਨਹੀਂ ਪੈਂਦਾ। ਇਹ ਤਰਨਤਾਰਨ ਹਲਕਾ ਪੰਥਕ ਹਲਕਾ ਆ, ਇੱਥੋਂ ਦੇ ਲੋਕ ਆ ਗਿਆਰਾਂ ਤਰੀਕ ਨੂੰ ਤੁਹਾਨੂੰ ਦੱਸ ਦੇਣਗੇ ਕਿ ਪੰਥਕ ਕੌਣ ਹੈ।
ਸ਼੍ਰੋਮਣੀ ਅਕਾਲੀ ਦਲ ਅਤੇ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਨੂੰ ਜਿਮਨੀ ਚੋਣ ਦੇ ਲਈ ਕਿੰਨਾ ਕੁ ਮਜ਼ਬੂਤ ਸਥਿਤੀ ਦੇ ਵਿੱਚ ਵੇਖ ਰਹੇ ਹੋ?
ਵੇਖੋ ਜੀ, ਮੈਂ ਅੱਗੇ ਵੀ ਪਹਿਲਾਂ ਵੀ ਕਹਿ ਚੁੱਕਿਆ, ਇਹ ਜੰਗ ਹਰ ਪੰਜਾਬੀ ਦੀ ਆ। ਉਹ ਤਾਂ ਮਜ਼ਬੂਤ ਉਮੀਦਵਾਰ ਆਪ ਹੀ ਹੋ ਜਾਣਗੇ, ਹੈ ਵੀ ਮਜ਼ਬੂਤ ਅਕਾਲੀ ਦਲ ਹੈ ਹੀ ਪੰਥਕ ਹਲਕਾ ਜੀ, ਤਰਨਤਾਰਨ ਅਕਾਲੀ ਦਲ ਦਾ ਮੁੱਢ ਆ। ਇਸ ਵੇਲੇ ਬੀਬੀ ਜੀ ਦੇ ਮੁਕਾਬਲੇ ਕੋਈ ਵੀ ਕੈਂਡੀਡੇਟ ਲੜਾਈ 'ਚ ਨਹੀਂ ਹੈਗਾ। ਅਕਾਲੀ ਦਲ ਦੀ ਸਥਿਤੀ ਇੱਥੇ ਬਹੁਤ ਜ਼ਿਆਦੀ ਵਧੀਆ, ਪਿੰਡ ਪਿੰਡ ਬੱਚਾ ਬੱਚਾ। ਅੱਜ ਸਰਕਾਰ ਨੇ ਜੋ ਕੁਝ ਕੀਤਾ, ਪੰਜ ਚਾਰ ਸਾਲ ਲੰਘਣ ਨੂੰ ਆਏ ਆ ਜੀ, ਸਰਕਾਰ ਪੰਜਾਬ 'ਚ ਹੈ ਹੀ ਨਹੀਂ। ਮੈਂ ਪਹਿਲਾਂ ਵੀ ਕਹਿੰਦਾ, ਇਹ ਪਹਿਲੀ ਵਾਰ ਉੱਨੀ ਸੌ ਸੰਤਾਲੀ ਤੋਂ ਬਾਅਦ ਹੋਇਆ ਕਿ ਪੰਜਾਬ 'ਚ ਪੰਜਾਬੀਆਂ ਦਾ ਰਾਜ ਹੀ ਹੈ ਨਹੀਂ।
ਸਾਨੂੰ ਪਤਾ ਹੀ ਨਹੀਂ ਰਾਜ ਸਾਡੇ ਤੇ ਕਰ ਕੌਣ ਰਿਹਾ। ਮੁੱਖ ਮੰਤਰੀ ਸਾਡਾ ਸ਼ਰਾਬੀ ਆ, ਤੇ ਤੁਹਾਨੂੰ ਪਤਾ ਹੀ ਆ ਵੀ ਜੇ ਸ਼ਰਾਬੀ ਬੰਦਾ ਆਗੂ ਬਣ ਜੇ ਤੇ ਕੀ ਹੁੰਦਾ। ਰਾਜ ਪੰਜਾਬ 'ਚ ਕਿਸੇ ਦਾ ਹੈ ਨਹੀਂ। ਲੋਕ ਤੇ ਮੌਕਾ ਲੱਭਦੇ ਸੀ ਆ, ਚਲੋ ਉਹ ਕੁਦਰਤੀ ਕਾਰਨ ਆ, ਕੋਈ ਗੱਲ ਇਹੋ ਜਿਹੀ ਹੋ ਗਈ ਆ, ਬਾਈ ਇਲੈਕਸ਼ਨ ਆ ਗਿਆ, ਤੇ ਲੋਕ ਤਾਂ ਐਡੇ ਅੱਕੇ ਪਏ, ਤੁਹਾਨੂੰ ਦੱਸਣਗੇ ਜੀ।
ਝਬਾਲ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਵੋਟ ਮੌਜੂਦ ਹੈਗੀ ਹੈ ਤੇ ਜਦੋਂ ਵੀ ਚੋਣ ਹੁੰਦੀ ਹੈ, ਝਬਾਲ ਵੱਲ ਜ਼ਰੂਰ ਸਭ ਦਾ ਧਿਆਨ ਹੁੰਦਾ ਹੈ। ਝਬਾਲ ਦਾ ਕੀ ਮਨ ਬਣਿਆ ਬਤੌਰ ਝਬਾਲ ਵਾਸੀ, ਕੀ ਲੱਗਦਾ ਕਿੰਨੀ ਕੁ ਹਵਾ ਅਕਾਲੀ ਦਲ ਦੀ ਹੈਗੀ ਹੈ?
ਝਬਾਲ ਦਾ ਤੁਸੀਂ ਨਾਂ ਲਿਆ, ਝਬਾਲ ਉਹ ਪਿੰਡ ਆ ਜੀ ਜਿਹਨੇ ਵੱਡੀਆਂ ਵੱਡੀਆਂ ਮੂਵਮੈਂਟਸ ਸਿੱਖ ਕੌਮ ਦੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਚੋਂ ਜਿਸ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂਆਤ ਇਸ ਪਿੰਡ ਤੋਂ ਹੋਈ ਹੈ। ਤੇ ਸਾਨੂੰ ਇਹ ਸਮਝ ਲਓ ਕਿ ਅੱਜ ਭਾਰ ਆ ਜਿਹੜਾ ਲਾਹੁਣਾ ਕਿ ਸਾਡਾ ਇੱਕ ਉਹ ਬੰਦਾ ਜਿਹੜਾ ਮੌਕੇ ਤੇ ਛੱਡ ਕੇ ਛਾਲ ਮਾਰ ਕੇ ਤੇ ਰਾਜਕ੍ਰੇਤਾ ਸ਼੍ਰੇਣੀ ਵੱਲ ਚਲੇ ਗਿਆ ਕਿ ਸ਼ਾਇਦ ਮੇਰਾ ਉਧਰੋਂ ਕੁਝ ਬਣ ਜੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਨਾ, ਇਹ ਬੜੇ ਅਣਖੀ ਲੋਕ ਆ ਮਾਝੇ ਦੇ, ਔਰ ਖਾਸ ਕਰਕੇ ਮਾਝੇ ਦੀ ਧੁੰਨੀ ਦਾ ਪਿੰਡ ਆ ਝਬਾਲ। ਤੁਸੀਂ ਆਉਣ ਵਾਲੇ ਦਿਨਾਂ 'ਚ ਵੇਖੋਗੇ, ਤਰਨ ਤਾਰਨ ਨਹੀਂ, ਇਹ ਪੰਜਾਬ ਦੀ ਜਿਹੜੀ ਅਕਾਲੀ ਦਲ ਦੀ ਸਤਾਈ ਦੀ ਜਿੱਤ ਆ, ਉਹਨੂੰ ਸ਼ੁਰੂਆਤ ਅੱਜ ਫਿਰ ਸੌ ਸਾਲ ਪੁਰਾਣਾ ਪਿੰਡ ਉਹ ਝਬਾਲ ਉਵੇਂ ਹੀ ਸ਼ੁਰੂਆਤ ਕਰੂਗਾ। ਬੱਚਾ ਬੱਚਾ ਅਕਾਲੀ ਦਲ ਦੇ ਨਾਲ ਆ। ਬਾਕੀ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ, ਗੱਲਾਂ ਬਾਤਾਂ ਕਰਦੇ ਰਵਾਂਗੇ, ਤੁਸੀਂ ਵੇਖੋਗੇ ਹਨੇਰੀ ਚੱਲਦੀ। ਅਕਾਲੀ ਦਲ ਜਿੱਤ ਵੱਲ ਨੂੰ ਵਧ ਰਿਹਾ, ਅੱਜ ਦੀ ਨਹੀਂ ਸਤਾਈ ਦੀ ਜਿੱਤ ਵੱਲ ਨੂੰ ਵੀ ਵਧ ਰਿਹਾ ਜੀ। ਇਹ ਜਿੱਤ ਅਕਾਲੀ ਦਲ ਦੀ ਸਤਾਈ ਦੀ ਜਿੱਤ ਪੱਕੀ ਕਰੂਗੀ। ਵੇਖੋ ਜੀ, ਸਭ ਤੋਂ ਪਹਿਲਾਂ ਤੇ ਆਪਾਂ ਇਹ ਗੱਲ ਕਰੀਏ, ਜਿਹੜੇ ਸਰਪੰਚ ਇਸ ਪੰਚਾਇਤ ਦੀਆਂ ਚੋਣਾਂ 'ਚ ਬਣੇ ਆ, ਜੇ ਆਪਾਂ ਗਿਣਤੀ 'ਚ ਹੀ ਪੈ ਜਾਈਏ ਤਾਂ ਅੱਧਿਓਂ ਵੱਧ ਸਰਪੰਚ ਉਹ ਆ ਜਿੱਥੇ ਆਮ ਆਦਮੀ ਪਾਰਟੀ ਨੇ ਧੱਕਾ ਕਰਕੇ ਉਹ ਫੜ ਕੇ ਐਂ ਫੜ ਕੇ ਬਣਾਤੇ। ਪਰ ਫੇਰ ਵੀ ਤਕਰੀਬਨ ਜੀ ਸਾਡੇ ਕੋਲ ਜੇ ਤੁਸੀਂ ਸਰਪੰਚਾਂ ਦੀ ਗੱਲ ਕਰੋਗੇ ਤੇ ਤਕਰੀਬਨ ਸਾਡੇ ਕੋਲ ਸੱਠ ਪੰਚਾਇਤਾਂ ਤਕਰੀਬਨ ਸਰਪੰਚ ਜਿਹੜੇ ਆ ਉਹ ਅਕਾਲੀ ਦਲ ਦੇ ਨਾਲ ਤੁਰ ਚੁੱਕੇ ਆ। ਬਾਕੀ ਕਈਆਂ ਪਿੰਡਾਂ ਦੇ ਜੇ ਸਰਪੰਚ ਨਾਲ ਨਹੀਂ ਵੀ ਹੈਗੇ, ਉਹ ਪਿੰਡ ਦੇ ਲੋਕ ਪਰਸਨਲੀ ਕਈ ਕੰਟੈਕਟ ਕਰ ਰਹੇ ਆ, ਕਈ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਮਿਲ ਰਹੇ ਆ। ਲੋਕ ਸਰਕਾਰ ਦੀ ਕਿਸੇ ਵੀ ਪਾਲਿਸੀ ਤੋਂ ਖੁਸ਼ ਨਹੀਂ ਹੈਗੇ। ਤੁਸੀਂ ਵੇਖੋਗੇ ਪਿੰਡ ਪਿੰਡ ਲੋਕਾਂ ਦਾ ਮੁਹਾਨ ਜਿਹੜਾ ਉਹ ਅਕਾਲੀ ਦਲ ਵੱਲ ਨੂੰ ਹੋ ਗਿਆ ਜੀ।
ਝਬਾਲ।
ਵੇਖੋ ਜੀ, ਗੱਲ ਆ ਸਾਰੇ ਘਰਾਂ 'ਚ, ਸਾਰੇ ਪਰਿਵਾਰਾਂ 'ਚ ਕਈ ਕਈ ਆਪਾਂ ਕਹਿ ਲੈਂਦੇ ਆ ਵੀ ਕਈ ਪਾਸਿਆਂ ਨੂੰ ਪਰਿਵਾਰ ਚਲੇ ਜਾਂਦਾ। ਇਹ ਗੱਲ 'ਚ ਕੋਈ ਸ਼ੱਕ ਨਹੀਂ ਆ ਵੀ ਪੰਥ ਇਕੱਠਾ ਹੋਊਗਾ ਤੇ ਪੰਥ ਦੀ ਤਾਕਤ ਵਧੂਗੀ। ਬਾਕੀ ਬੀਬੀ ਜੀ ਧਰਮੀ ਫੌਜੀ ਪਰਿਵਾਰ ਪਹਿਲਾਂ ਆਲਰੇਡੀ ਅਕਾਲੀ ਦਲ ਨੇ ਕੈਂਡੀਡੇਟ ਅਨਾਉਂਸ ਕਰ ਚੁੱਕੇ ਸੀ, ਔਰ ਜਿਵੇਂ ਤੁਸੀਂ ਉਹਨਾਂ ਤੋਂ ਸੁਣਿਆ ਵੀ ਆ ਵੀ ਇਸ ਪਰਿਵਾਰ ਨੇ ਵੀ ਪਿਛਲੀ ਚੋਣ 'ਚ ਭਾਈ ਅੰਮ੍ਰਿਤਪਾਲ ਸਿੰਘ ਦੀ ਉਹਨਾਂ ਮਦਦ ਵੀ ਕੀਤੀ ਸੀ। ਤੇ ਮੇਰੇ ਖਿਆਲ ਨਾਲ ਆਪਾਂ ਨੂੰ ਹਰ ਵਾਰੀ ਇਹ ਨਹੀਂ ਸੋਚਣਾ ਚਾਹੀਦਾ, ਇਹ ਚਾਹੀਦਾ ਸੀਗਾ ਕਿ ਬਾਕੀ ਪੰਥਕ ਧਿਰਾਂ ਵੀ ਇਹ ਸੋਚਦੀਆਂ ਕਿ ਆਪਾਂ ਰਲ ਮਿਲ ਕੇ ਧਰਮੀ ਫੌਜੀ ਪਰਿਵਾਰ ਤੇ, ਔਰ ਸਭ ਤੋਂ ਵੱਡੀ ਗੱਲ ਜੀ ਆਪਣੀ ਪਾਰਟੀ ਅਕਾਲੀ ਦਲ ਕੋਈ ਛੋਟੀ ਚੀਜ਼ ਨਹੀਂ, ਸੌ ਸਾਲ ਪੁਰਾਣਾ ਇਤਿਹਾਸ ਹੈ ਔਰ ਚੱਪੇ ਚੱਪੇ ਤੇ ਖੂਨ ਡੋਲ੍ਹ ਕੇ ਪਾਰਟੀ ਬਣੀ। ਅਕਾਲੀ ਦਲ ਦਾ ਕੈਂਡੀਡੇਟ ਹੋਣਾ ਔਰ ਇੱਕ ਉਹ ਪਰਿਵਾਰ ਜਿਨ੍ਹਾਂ ਨੇ ਕੁਰਬਾਨੀ ਕੀਤੀ ਪੰਥ ਵਾਸਤੇ, ਅੱਜ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਹੈ। ਔਰ ਦੂਜੀ ਗੱਲ, ਦੁਸ਼ਮਣ ਤਗੜਾ ਹੋ ਜਾਂਦਾ ਜਦੋਂ ਤੁਸੀਂ ਆਪਸ 'ਚ ਪਾੜ ਜਾਂਦੇ ਜੀ। ਲੜਾਈ ਤਾਂ ਸਾਡੀ ਉਸ ਜ਼ੁਲਮ ਦੇ ਖਿਲਾਫ ਆ, ਉਸ ਸਰਕਾਰ ਦੇ ਖਿਲਾਫ ਆ ਜਿਹੜੀ ਚਾਰ ਚੁਫੇਰੇ ਤੁਸੀਂ ਆ ਵੇਖੋ ਕੀ ਬਣ ਕੀ ਰਿਹਾ ਜੀ, ਜਿਹਦੇ ਤੇ ਮਰਜ਼ੀ ਇੱਕ ਨਵੀਂ ਕਿਸਮ ਦਾ ਸਰਕਾਰੀ ਅੱਤਵਾਦ ਉਹਨਾਂ ਨੇ ਚਲਾਇਆ ਹੋਇਆ ਜੀ। ਜਿਹੜੇ ਮਰਜ਼ੀ ਮੁੰਡੇ ਨੂੰ ਗੈਂਗਸਟਰ ਦਾ ਲੇਬਲ ਲਾ ਕੇ ਤੇ ਗੋਲੀ ਮਾਰ ਦਿੰਦੇ ਆ। ਹੋਰ ਇਹ ਕੀ ਹੈ ਜੀ? ਕੌਣ ਇਹ ਕਹਿੰਦਾ ਵੀ ਅਕਾਲੀ ਦਲ ਨੇ ਵਿਕਾਸ ਨਹੀਂ ਕੀਤਾ ਜੀ? ਆਪਾਂ ਐਂ ਕਰਦੇ ਹਾਂ, ਇੱਥੋਂ ਹੀ ਤੁਰ ਪਈਏ, ਜਿਹੜੇ ਮਰਜ਼ੀ ਪਾਸੇ ਨੂੰ ਤੁਰ ਪਓ। ਮੈਂ ਪੰਜਾਬ ਦੇ ਬੱਚੇ ਬੱਚੇ ਨੂੰ ਕਹਿੰਦਾ ਜੀ, ਆਪਦੇ ਸਰਕਾਰੀ ਸਕੂਲ ਵੇਖ ਲਓ, ਆਪਦਾ ਜਿਹੜੀ ਵੀ ਸੜਕ ਤੇ ਤੁਸੀਂ ਚੜ੍ਹ ਕੇ ਕਿਤੇ ਸਫ਼ਰ ਕਰਦੇ ਸ਼ਹਿਰ ਪਿੰਡ ਨੂੰ ਜਾਂਦੇ ਜੇ, ਉਹ ਸੜਕ ਵੇਖ ਲਓ। ਜਿਹੜਾ ਕੋਈ ਤੁਹਾਡਾ ਸਰਕਾਰੀ ਦਫ਼ਤਰ ਆ ਜ਼ਿਲ੍ਹੇ ਦਾ, ਕੋਈ ਡੀਸੀ ਦਫ਼ਤਰ ਆ, ਕੋਈ ਐਸਡੀਐਮ ਦਫ਼ਤਰ ਆ, ਕੋਈ ਕੋਰਟ ਕੰਪਲੈਕਸ ਆ, ਕੋਈ ਜਿਹੜੇ ਸਾਂਝ ਕੇਂਦਰ, ਸੇਵਾ ਕੇਂਦਰ, ਤਹਿਸੀਲਾਂ ਜਿਹੜਾ ਲੋਕਾਂ ਦੀ ਸਹੂਲਤਾਂ ਲਈ ਬਣੀਆਂ ਹੁੰਦੀਆਂ, ਕੋਈ ਸਰਕਾਰੀ ਸਹੂਲਤ ਦੀ ਸਕੀਮ ਵੇਖ ਲਓ, ਕੋਈ ਚੀਜ਼, ਕੋਈ ਯੂਨੀਵਰਸਿਟੀ, ਕਾਲਜ ਵੇਖ ਲਓ। ਮੈਨੂੰ ਇਹ ਦੱਸ ਦਿਓ ਵੀ ਆਹ ਚਾਰ ਸਾਲ ਦੇ ਦੌਰਾਨ ਕੀ ਬਣਿਆ, ਪਿਛਲੇ ਪੰਜ ਸਾਲ 'ਚ ਕੀ ਬਣਿਆ। ਡਿਵੈਲਪਮੈਂਟ ਦੀ ਤੇ ਗੱਲ ਹੀ ਨਹੀਂ ਜੀ। ਡਿਵੈਲਪਮੈਂਟ ਤੇ ਜੋ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ, ਜੋ ਪੰਜਾਬ ਦੀ ਬੁਨਿਆਦੀ ਢਾਂਚੇ ਦੀ ਡਿਵੈਲਪਮੈਂਟ ਆ, ਉਹ ਤਾਂ ਅਕਾਲੀ ਦਲ ਦੇ ਦੌਰਾਨ ਹੀ ਹੋਈ। ਉਸ ਤੋਂ ਬਾਅਦ ਤਾਂ ਉੱਥੇ ਸਟਾਪ ਹੀ ਲੱਗ ਗਿਆ ਜੀ। ਤੁਸੀਂ ਕਿਸੇ ਬਿਲਡਿੰਗ ਨੂੰ ਵੇਖ ਲਓ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਤੇ ਤੁਹਾਡੇ ਸਾਹਮਣੇ ਹੀ ਹੈ ਜੀ। ਉਹ ਨੀਂਹ ਪੱਥਰ ਰੱਖ ਰਹੇ ਆ, ਕਾਹਦੇ ਰੱਖ ਰਹੇ ਆ? ਸੜਕਾਂ ਦੀ ਰਿਪੇਅਰ ਦੇ। ਉਹ ਰਿਪੇਅਰ ਹੋਣੀ ਨਹੀਂ, ਉਹ ਵੀ ਆ ਇਲੈਕਸ਼ਨ ਨੂੰ ਕਰਕੇ ਥੋੜਾ ਜਿਹਾ ਸ਼ੋਸ਼ਾ ਛੱਡਤਾ ਉਹਨਾਂ। ਇਹ ਸਰਕਾਰ ਨੇ ਚਾਰ ਸਾਲ ਚ ਕੀਤਾ ਕੀ ਹੈ ਜੀ? ਪਹਿਲਾਂ ਰੱਜ ਕੇ ਝੂਠ ਬੋਲੇ, ਹੁਣ ਉਹ ਕਮੇਡੀ ਸ਼ੋਅ ਲਾ ਲੈਂਦੇ ਆ ਮੁੱਖ ਮੰਤਰੀ ਸਾਹਿਬ ਜਿੱਥੇ ਪਹੁੰਚਦੇ ਆ। ਰਹਿੰਦੀ ਖੁੰਦੀ ਗੱਲ ਹੈ ਜੀ, ਕਰਜ਼ੇ ਤੇ ਉਹਨਾਂ ਦਾ ਹੱਥ ਆ, ਅੰਗੂਠੇ ਦੋਵੇਂ ਉਹ ਐਂ ਕਰਕੇ ਹੱਥ 'ਚ ਫੜੀ ਫਿਰਦੇ ਆ, ਇਧਰੋਂ ਵੀ ਲਾਈ ਜਾਂਦੇ, ਇਧਰੋਂ ਵੀ ਲਾਈ ਜਾਂਦੇ ਆ ਤੇ ਪੰਜਾਬ ਨੂੰ ਗਿਰਵੀ ਰੱਖ ਰੱਖ ਕੇ ਕਰਜ਼ਾ ਲਈ ਜਾਂਦੇ ਆ। ਇਹ ਪਹਿਲਾ ਮੁੱਖ ਮੰਤਰੀ ਪੰਜਾਬ ਨੂੰ ਇਹੋ ਜਿਹਾ ਮਿਲਿਆ ਜਿਹੜਾ ਪੰਜਾਬ ਦੀ ਜਾਇਦਾਦ ਵੇਚਣ ਨੂੰ ਤਿਆਰ ਹੋ ਗਿਆ। ਤੁਸੀਂ ਪਿਛਲੇ ਦਿਨਾਂ 'ਚ ਸੁਣਿਆ ਹੋਊਗਾ ਵੀ ਯੂਨੀਵਰਸਿਟੀ ਦੀ ਜ਼ਮੀਨ ਵੇਚਣ ਨੂੰ ਫਿਰਦੇ ਆ। ਮੈਨੂੰ ਦੱਸੋ ਕਿਹੜੀ ਯੂਨੀਵਰਸਿਟੀ, ਇੱਕ ਕਾਲਜ ਯੂਨੀਵਰਸਿਟੀ ਦੱਸ ਦਿਓ ਨਵਾਂ ਬਣਾਇਆ ਹੋਵੇ ਚਾਰ ਸਾਲ 'ਚ। ਉਹ ਪਿਛਲੇ ਪੰਜ ਸਾਲ ਵਾਲਿਆਂ ਨੂੰ ਪੁੱਛ ਲਓ ਕੀ ਬਣਾਇਆ ਉਹਨਾਂ। ਇਹ ਗੱਲ ਇਹ ਹੈ ਜੀ, ਇਹ ਇਹ ਬੇਬੁਨਿਆਦੀ ਗੱਲਾਂ ਨੇ। ਡਿਵੈਲਪਮੈਂਟ ਜੋ ਅਕਾਲੀ ਦਲ ਨੇ ਕਰਾਈ, ਮੇਰੇ ਕਹਿਣ ਨਾਲ ਨਹੀਂ ਹੋਣੀ। ਤੁਸੀਂ ਕਦੀ ਵੇਖਿਆ ਕਿਸੇ ਹੋਰ ਸਟੇਟ 'ਚ ਜਾ ਕੇ ਵੇਖਿਆ ਜੀ, ਇੱਕ ਇੱਕ ਮੋਟਰ ਤੇ ਇੱਕ ਕਮਰਾ ਕਿਸੇ ਜ਼ਿਮੀਂਦਾਰ ਦਾ ਹੋਵੇ ਤੇ ਉਹਨੂੰ ਵੀ ਇੱਟਾਂ ਲਾ ਕੇ ਰਾਹ ਪੱਕਾ ਕੀਤਾ? ਇੱਕ ਬਹਿਕ ਵਿਖਾਓ ਪੰਜਾਬ ਦੀ ਜਿੱਥੇ ਰਾਹ ਕੱਚਾ ਹੋਵੇ। ਪਿੰਡ ਦੀਆਂ ਲੋਕਲ ਸੜਕਾਂ ਹੋਣ, ਬਾਹਰੀ ਸੜਕਾਂ ਸ਼ਹਿਰਾਂ ਨਾਲ ਜੋੜਨ ਵਾਲੀਆਂ ਸੜਕੀ ਡਿਵੈਲਪਮੈਂਟ ਜਿਹੜਾ ਇਨਫਰਾਸਟ੍ਰਕਚਰ ਆ, ਉਹ ਬੜਾ ਵੱਡਾ ਯੋਗਦਾਨ ਹੁੰਦਾ ਕਿਸੇ ਕਿੱਤੇ ਦੀ ਡਿਵੈਲਪਮੈਂਟ। ਸਭ ਅਕਾਲੀ ਦਲ ਨੇ ਉਹਦੇ ਵਾਸਤੇ ਦਿੱਤਾ। ਔਰ ਅੱਜ ਤੱਕ ਜਿੰਨੀਆਂ ਵੀ ਪਬਲਿਕ ਡਿਵੈਲਪਮੈਂਟ ਸਕੀਮਸ ਨੇ, ਮੈਨੂੰ ਤੁਸੀਂ ਦੱਸੋ ਕਿਹੜੀ ਕਿੰਨੇ ਚਲਾਈ ਹੈ? ਆਹ ਕਲੀਨਿਕ ਦੀ ਗੱਲ ਕਰਦੇ ਹੋ, ਉਹ ਜਿਹੜੇ ਸਾਂਝ ਕੇਂਦਰਾਂ ਨੂੰ ਬੰਦ ਕਰ ਕਰਕੇ ਤੇ ਪਤਾ ਨਹੀਂ ਉੱਥੇ ਦਵਾਈ ਮਿਲਦੀ ਕੋਈ ਕਿ ਨਹੀਂ ਮਿਲਦੀ, ਕੀ ਉਹ ਕਰਨ ਦਾ ਆ। ਤੇ ਜੇ ਏਡੇ ਹੀ ਸਾਰੇ ਬਹੁਤ ਹੈਲਥ ਸਿਸਟਮ ਇਹਨਾਂ ਤਗੜਾ ਕੀਤਾ ਤੇ ਆਪ ਤੇ ਉਹ ਫੋਰਟਿਸ 'ਚ ਦਾਖਲ ਹੋ ਜਾਂਦਾ ਜਾ ਕੇ, ਪਹਿਲਾਂ ਲੋਕਾਂ ਨੂੰ ਗੱਲਾਂ ਕਰਦਾ ਸੀ। ਮੈਂ ਇੱਕ ਹੀ ਬੇਨਤੀ ਕਰਦਾ ਜੀ ਹੱਥ ਜੋੜ ਕੇ, ਔਰ ਕੱਲੀ ਤਰਨਤਾਰਨ ਹਲਕੇ ਦੇ ਵੋਟਰਾਂ ਨੂੰ ਨਹੀਂ, ਪੰਜਾਬ 'ਚ, ਦੇਸ਼ ਵਿਦੇਸ਼ 'ਚ ਵਸਦੇ ਹਰ ਇੱਕ ਭੈਣ ਭਰਾ ਨੂੰ ਕਿ ਇਹ ਜੰਗ ਕੱਲੀ ਤਰਨਤਾਰਨ ਦੀ ਨਹੀਂ ਜਾਂ ਇੱਥੇ ਕਿਸੇ ਪਾਰਟੀ ਦੀ ਜਿੱਤ ਹਾਰ ਦੀ ਜੰਗ ਨਹੀਂ ਆ, ਇਹ ਪੰਜਾਬੀਆਂ ਦੀ ਗੈਰਤ ਦੀ ਜੰਗ ਆ। ਆਪਾਂ ਉਹ ਧਾੜਵੀ ਜਿਹੜਾ ਦਿੱਲੀਓਂ ਆ ਕੇ ਸਾਨੂੰ ਆ ਪੰਜਾਬੀਆਂ ਨੂੰ, ਮੈਂ ਤੇ ਇਹੀ ਕਹੂੰਗਾ ਜੀ, ਮੂਰਖ ਬਣਾ ਕੇ ਵੋਟਾਂ ਪਵਾ ਕੇ ਧੋਖਾ ਕਰ ਗਿਆ, ਉਹਨੂੰ ਜਵਾਬ ਦੇਣਾ ਆ। ਔਰ ਉਹ ਜਵਾਬ ਤਾਂ ਹੀ ਦਿੱਤਾ ਜਾਣਾ ਕਿ ਹਰ ਪੰਜਾਬੀ ਕਿਤੇ ਵੀ ਬੈਠਾ, ਕਿਸੇ ਦੀ ਕੋਈ ਰਿਸ਼ਤੇਦਾਰੀ ਆ, ਸਾਂਝ ਆ, ਪਿਆਰ ਆ, ਜਿਵੇਂ ਐਨ ਆਰ ਆਈ ਭਰਾਵਾਂ ਨੇ ਇਹਨਾਂ ਨੂੰ ਬਣਾਉਣ ਲਈ ਉੱਥੋਂ ਯਤਨ ਕੀਤੇ ਸੀ ਨਾ, ਅੱਜ ਆ ਮੌਕਾ ਆ, ਸਾਰੇ ਹੀ ਬੰਦੇ ਰਲ ਮਿਲ ਕੇ ਇੱਥੇ ਆਪਣੇ ਤਰਨਤਾਰਨ 'ਚ ਜਿਹਦੀ ਵੀ ਕੋਈ ਸਾਂਝ, ਕੋਈ ਭੈਣ ਭਰਾ, ਕੋਈ ਅਸਰ ਰਸੂਖ ਕਿਸੇ ਤੇ ਹੈਗਾ, ਜਾਂ ਇਸ ਤੋਂ ਇਲਾਵਾ ਵੀ ਜਿਹੜਾ ਵੀ ਕੋਈ ਵੀਰ ਭਰਾ ਆਪਣਾ ਮੈਸੇਜ ਦੇ ਸਕਦਾ, ਕੋਈ ਸੋਸ਼ਲ ਮੀਡੀਆ ਦੇ ਰਾਹੀਂ ਰਿਕਾਰਡਿੰਗ ਕਰੇ, ਵੀਡੀਓਜ਼ ਆਪਦਾ ਪੋਸਟ ਕਰੇ, ਤੇ ਘੱਟੋ ਘੱਟ ਆਪਾਂ ਹਰ ਬੰਦੇ ਤੱਕ ਆਵਾਜ਼ ਪਹੁੰਚਾਈਏ ਕਿ ਆ ਜਿਹੜੀ ਲੋਟੂ ਸਰਕਾਰ ਆ, ਇਹਨੂੰ ਤੋੜਨ ਦਾ ਸਮਾਂ ਆ ਗਿਆ। ਅੱਜ ਆਪਾਂ ਉਹਨੂੰ ਤੋੜਨ ਦੀ ਸ਼ੁਰੂਆਤ ਤਰਨਤਾਰਨ ਤੋਂ ਕਰਨੀ ਆ। ਔਰ ਇੱਕ ਗੱਲ ਹੋਰ, ਉਹਨਾਂ ਦੇ ਕੈਂਡੀਡੇਟ ਨਾਲ ਸਾਡੇ ਪਰਿਵਾਰਕ ਸੰਬੰਧ ਨੇ, ਪਰ ਮੈਨੂੰ ਗੁੱਸੇ ਨਾਲੋਂ ਦੁੱਖ ਆ ਕਿ ਏਡੇ ਵਧੀਆ ਪਰਿਵਾਰ ਦੇ ਬੰਦੇ ਹੋਣ ਦੇ ਬਾਵਜੂਦ ਇਹੋ ਜਿਹਾ ਕੰਮ ਕਰ ਜਾਣਾ ਕਿ ਜਿਸ ਪਾਰਟੀ ਨੇ ਇੰਨੇ ਸਾਲ ਤੁਹਾਨੂੰ ਦਿੱਤੇ ਹੋਣ, ਉਹਨਾਂ ਦੇ ਮੌਕਾ ਜਦੋਂ ਪਾਰਟੀ ਤਾਕਤ 'ਚ ਨਹੀਂ ਆ ਤੇ ਆਪਾਂ ਉਹ ਮੌਕਾ ਵੇਖ ਕੇ ਤੇ ਛਾਲ ਮਾਰ ਕੇ ਉਧਰ ਚਲੇ ਗਏ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰਨ, ਜੋ ਸੋਚ ਕੇ ਗਏ ਆ ਉਹ ਗੱਲ ਬਣਨੀ ਨਹੀਂ। ਬਾਕੀ ਗੱਲ ਇਹ ਆ ਜੀ, ਤੀਹ ਸਾਲ ਚ ਇਕੱਲੇ ਸੰਬੰਧ ਪਾਰਟੀ ਨਾਲ ਨਹੀਂ ਰਹਿੰਦੇ, ਪਰਿਵਾਰ, ਹਰ ਘਰ, ਹਰ ਬੰਦਾ। ਮੈਂ ਤੁਹਾਨੂੰ ਆਪ ਕਹਿੰਦਾ, ਤੁਸੀਂ ਸਾਰੇ ਰੋਜ਼ ਫੋਲੋ ਕਰਦੇ ਜੇ ਉਹਨਾਂ ਨੂੰ, ਕੋਈ ਬੰਦਾ ਪੁਰਾਣਾ ਦਿਖਦਾ ਨਾਲ? ਕੋਈ ਬੰਦਾ ਤੀਹ ਸਾਲ ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ, ਕਿਸੇ ਦੇ ਘਰ ਅੱਜ ਚਾਹ ਪੀਣ ਨਹੀਂ ਜਾ ਸਕਦੇ, ਨਵੇਂ ਬੰਦੇ ਲੱਭਣ ਦੇ ਕਿੱਥੇ ਬਈਏ, ਕਿੱਥੇ ਖਲੋਈਏ। ਤੁਸੀਂ ਵੀ ਸਾਰੇ ਭੈਣ ਭਰਾ ਤਰਨ ਤਾਰਨ ਤੋਂ ਜੇ, ਕਦੀ ਸੋਚਿਆ ਇਹੋ ਜਿਹਾ? ਇਹ ਤਾਂ ਜੀ ਮੈਂ ਇਹ ਸੋਚਦਾ ਬੰਦੇ ਦੀ ਤੁਸੀਂ ਕੀ ਸੋਚੋਗੇ ਤਰੱਕੀ, ਦਸ ਸਾਲ ਤੁਸੀਂ ਰਾਜ ਭਾਗ 'ਚ ਰਹੇ ਜੋ, ਉਦੋਂ ਕਰ ਨਹੀਂ ਸਕੇ ਜਿਹੜੀ ਰਹਿ ਗਈ ਸੀ। ਜੇ ਤਰਨਤਾਰਨ ਦਾ ਵਿਕਾਸ ਹੋਇਆ ਅਕਾਲੀ ਦਲ ਦੇ ਟਾਈਮ 'ਚ, ਕਿਤੇ ਨਾ ਕਿਤੇ ਅਕਾਲੀ ਦਲ ਦੀ ਪਾਲਿਸੀ ਪ੍ਰੋ ਡਿਵੈਲਪਮੈਂਟ ਸੀਗੀ, ਉਹਦਾ ਫਾਇਦਾ ਜਿੰਨਾ ਲੈ ਸਕੇ ਲਏ। ਪਰ ਮੈਂ ਇਹ ਕਹੂੰਗਾ ਵੀ ਸੰਧੂ ਸਾਹਿਬ ਓਨਾ ਫਾਇਦਾ ਸ਼ਾਇਦ ਪਾਰਟੀ ਤੋਂ ਵੀ ਨਹੀਂ ਲੈ ਸਕੇ ਠੋਕ ਕੇ ਕਿ ਆਪਾਂ ਤਰਨਤਾਰਨ 'ਚ ਕੋਈ ਇੰਸਟੀਚਿਊਟ ਬਣਾਈਏ, ਕੋਈ ਹੋਰ ਚੀਜ਼ ਬਣਾਈਏ ਜਿਹਦੇ ਨਾਲ ਡਿਵੈਲਪਮੈਂਟ ਹੋਵੇ, ਕੋਈ ਵੱਡਾ ਹਸਪਤਾਲ ਸਰਕਾਰੀ ਲੈ ਆਈਏ। ਉਹ ਇਹਨਾਂ ਦੀਆਂ ਆਪਦੀਆਂ ਨਿੱਜੀ ਕਮੀਆਂ ਸੀ, ਨਹੀਂ ਤੇ ਬਾਦਲ ਸਾਹਿਬ ਵੱਲੋਂ ਕੋਈ ਘਾਟ ਨਹੀਂ ਸੀ। ਕਿਸੇ ਵੀ ਹਲਕੇ ਨੂੰ, ਕਿਸੇ ਵੀ ਥਾਂ ਨੂੰ ਉਹਨਾਂ ਕਦੀ ਨਾ ਨਹੀਂ ਕੀਤੀ। ਤੇ ਜਿਹੜੀ ਗੱਲ ਰਹਿ ਗਈ ਇਹਨਾਂ ਦੇ ਉਧਰ ਜਾਣ ਦੀ, ਵੇਖੋ ਮੈਂ ਕਹਿੰਦਾ ਜੀ ਤੁਸੀਂ ਸਾਰੇ ਸਾਡੇ ਤੋਂ ਵੱਧ ਸਮਝਦਾਰ ਜੀ।
ਕੀ ਤੁਹਾਨੂੰ ਲੱਗਦਾ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਫੈਸਲਾ ਕਿਉਂ ਲਿਆ? ਕੋਈ ਤੁਹਾਡੀ ਡਿਵੈਲਪਮੈਂਟ ਵਾਸਤੇ ਲਿਆ ਕਿ ਚਾਰ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਬਾਕੀ ਪੰਜਾਬ 'ਚ ਕੀ ਕਰਤਾ ਜਿਹੜਾ ਇੱਥੇ ਕਰ ਦੇਣਾ? ਉਹ ਸਰਦਾਰ ਜੀ, ਗੱਲ ਸਿਰਫ ਇੰਨੀ ਆ, ਬੰਦਾ ਰੱਜਦਾ ਨਹੀਂ, ਉਹਨੂੰ ਇਹ ਹੁੰਦਾ ਕਿੱਥੇ ਮੌਕਾ ਮਿਲੇ ਤੇ ਮੈਂ ਕੁਝ ਬਣ ਜਾ। ਉਹਨਾਂ ਦੇ ਮਨ 'ਚ ਆ ਗਿਆ ਵੀ ਸ਼ਾਇਦ ਪਤਾ ਨਹੀਂ ਆ ਸਾਲ ਖੰਡ ਵਾਲਾ ਕਿਤੇ ਮੈਂ ਜਿੱਤ ਕੇ ਐਮਐਲਏ ਬਣ ਕੇ ਤੇ ਆਪਦਾ ਕੋਈ ਚਾਰ ਸਾਲ ਰਾਜ ਭਾਗ ਹੋਰ ਹੰਢਾ ਲਾਂ। ਪਰ ਬੰਦਾ ਸਾਹ ਦਾ ਇੱਕ ਘੜੀ ਦਾ ਬੰਦੇ ਦਾ ਪਤਾ ਨਹੀਂ ਹੁੰਦਾ। ਆਪਾਂ ਆਪਦੀ ਗੈਰਤ ਸਿਰ ਤੇ ਹੀ ਮਾਝਾ ਜਾਣਿਆ ਜਾਂਦਾ। ਤਰਨ ਤਾਰਨ ਦੇ, ਝਬਾਲਾਂ ਦੇ, ਇਹਨਾਂ ਇਲਾਕਿਆਂ ਦੇ ਲੋਕ ਇਸੇ ਕਰਕੇ ਹੀ ਜਾਣੇ ਜਾਂਦੇ ਆ ਕਿ ਇਹ ਜਿੱਥੇ ਅੜ ਗਏ ਉੱਥੇ ਖੜ ਗਏ, ਜਿਹਦੇ ਨਾਲ ਹੈਗੇ ਆ ਉਹਦੇ ਨਾਲ ਹੈਗੇ ਆ, ਕਦੀ ਕਿਸੇ ਦੀ ਪਿੱਠ ਪਿੱਛੇ ਵਾਰ ਨਹੀਂ ਕਰਦੇ। ਪਰ ਆ ਬਹੁਤ ਵੱਡਾ ਧੋਖਾ ਅਕਾਲੀ ਦਲ ਨੂੰ ਇਹਨਾਂ ਦਿੱਤਾ। ਪਰ ਗੁਰੂ ਮਹਾਰਾਜ ਦੀ ਇੰਨੀ ਮਿਹਰ ਹੋਈ ਸੱਚੇ ਪਾਤਸ਼ਾਹ ਦੀ, ਅਕਾਲੀ ਦਲ ਨਾਲ ਜੁੜਿਆ ਹਰ ਇੱਕ ਬੰਦਾ ਉਵੇਂ ਹੀ ਡਟ ਕੇ ਪਾਰਟੀ ਵਾਸਤੇ ਖੜ ਗਿਆ। ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਜੋ ਇਹਨਾਂ ਸੋਚਿਆ, ਸਰਕਾਰ ਸੋਚ ਹੀ ਨਹੀਂ ਸਕਦੀ ਜਿਵੇਂ ਦਾ ਨਤੀਜਾ ਆਉਣਾ। ਘਰ ਘਰ ਬੱਚਾ ਬੱਚਾ ਅਕਾਲੀ ਦਲ ਵੱਲ ਵਾਪਸ ਆ ਗਿਆ। ਇਹ ਹਨੇਰੀ ਚੱਲੂਗੀ ਇੱਥੋਂ ਸਾਰੇ ਪੰਜਾਬ 'ਚ।